ਪਹਿਲਾ ਮੇਰਾ ਸਵਾਲ ਹੈ, ਉਹ ਜ਼ਰੂਰ ਇੱਕ ਵਾਰ ਕਰਕੇ ਦਿਖਾਇਓ ਕਿ ਤੁਸੀਂ ਕਹਿੰਦੇ ਹੋ ਦਰਿਆ ਨੇ ਮਚਾ ਦਿੱਤਾ ਤਾਂਡਵ। ਉਹ ਲੋਕ ਤੁਹਾਡੀ ਬੜੀ ਅੱਗੇ ਤੋਂ ਅੱਗੇ ਮਸ਼ਹੂਰੀ ਜੀ ਕਰ ਰਹੇ, ਉਹ ਮਾੜੇ ਲਫ਼ਜ਼ ਬੜਾ ਪਿਆਰਾ, ਲੋਕ ਕਹਿੰਦੇ ਸੁਣਨਾ ਜ਼ਰੂਰ ਹੈ।
ਦੋਸਤੋ, ਤੁਸੀਂ ਵੇਖ ਸਕਦੇ ਹੋ ਸਤਲੁਜ ਦਰਿਆ ਦਾ ਤਾਂਡਵ, ਇਸ ਟਾਈਮ ਪੂਰਾ ਨੱਕੋ ਨੱਕ ਦਰਿਆ ਜਿਹੜਾ ਹੈ ਭਰ ਚੁੱਕਾ। ਤੁਸੀਂ ਵੇਖ ਸਕਦੇ ਹੋ ਸਤਲੁਜ ਦਰਿਆ ਦਾ ਤਾਂਡਵ, ਇਸ ਟਾਈਮ ਪੂਰਾ ਨੱਕੋ ਨੱਕ ਦਰਿਆ ਜਿਹੜਾ ਹੈ ਭਰ ਚੁੱਕਾ ਹੈ।
ਸੁਣਨਾ ਜ਼ਰੂਰ ਹੈ।
ਦੋਸਤੋ, ਤੁਸੀਂ ਵੇਖ ਸਕਦੇ ਹੋ ਸਤਲੁਜ ਦਰਿਆ ਦਾ ਤਾਂਡਵ, ਇਸ ਟਾਈਮ ਪੂਰਾ ਨੱਕੋ ਨੱਕ ਦਰਿਆ ਜਿਹੜਾ ਹੈ ਭਰ ਚੁੱਕਾ ਹੈ।
NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਰਿਆ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਪਹਿਲਾਂ ਥੋੜੀ ਅਪਡੇਟ ਦੇ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਦਰਿਆ 'ਚ ਜੋ ਪਾਣੀ ਚੱਲ ਰਿਹਾ ਹੈ, ਤਕਰੀਬਨ ਪਚਵੰਜਾ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਸੀ, ਪਰ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਤਕਰੀਬਨ ਲੱਖ ਦੇ ਕਰੀਬ ਪਾਣੀ ਹੋ ਚੁੱਕਿਆ ਹੈ। ਜੇਕਰ ਭਾਖੜਾ ਦੇ ਲੈਵਲ ਦੀ ਗੱਲ ਕਰੀਏ ਤਾਂ ਸੋਲਾਂ ਸੌ ਸੱਤਰ ਦਸ਼ਮਲਵ ਸਤੱਤਰ ਲੈਵਲ ਹੋ ਚੁੱਕਿਆ ਹੈ। ਤਾਂ ਸੱਤਰ ਤੱਕ ਪਾਣੀ ਛੱਡਿਆ ਜਾਂਦਾ ਹੈ, ਅੱਸੀ ਤੱਕ ਖਤਰੇ ਦੀ ਘੰਟੀ ਹੁੰਦੀ ਹੈ। ਤਾਂ ਹੁਣ ਪਾਣੀ ਜਿੰਨਾ ਵੀ ਆਵੇਗਾ ਲਗਾਤਾਰ ਛੱਡਿਆ ਜਾ ਰਿਹਾ ਹੈ। ਤਾਂ ਉਸ ਤੋਂ ਪਹਿਲਾਂ ਲਗਾਤਾਰ ਤੁਸੀਂ ਵੀਡੀਓ ਦੇਖ ਰਹੇ ਹੋ ਗੁਰਨਾਮ ਢੋਲੀ, ਗੁਰਨਾਮ ਸਿੰਘ ਢੋਲੀ ਅਕਸਰ ਢੋਲੀ ਕਰਕੇ ਜ਼ਿਆਦਾ ਮਸ਼ਹੂਰ ਹੈ, ਕਿਉਂਕਿ ਉਸਨੇ ਵੀਡੀਓ ਜਾਣਕਾਰੀ ਅਪਡੇਟ ਬੜੀ ਵੱਡੀ ਤੇ ਵਧੀਆ ਸੁਚੱਜੇ ਢੰਗ ਦੇ ਨਾਲ ਦਿੱਤੀ ਹੈ। ਤਾਂ ਮੈਨੂੰ ਮਿਲਿਆ ਤਾਂ ਮੈਂ ਕਿਹਾ ਆਪਾਂ ਗੱਲਬਾਤ ਜ਼ਰੂਰ ਉਹਦੇ ਨਾਲ ਕਰਦੇ ਹਾਂ। ਸਵਾਗਤ ਕਰਦੇ ਹਾਂ ਪਹਿਲਾਂ ਆਪਾਂ ਢੋਲੀ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਜੀ।
ਸਵਾਗਤ ਹੈ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਗੁਰਨਾਮ ਢੋਲੀ ਵੇਰਾਂ ਵਾਲਾ, ਤੁਸੀਂ ਹਮੇਸ਼ਾ ਮੇਰੇ ਪੇਜ ਤੇ ਆ ਕੇ ਤੁਸੀਂ ਮੈਨੂੰ ਵੇਖਦੇ ਰਹਿੰਦੇ ਹੋ। ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ।
ਵੀਰ ਜੀ, ਲਗਾਤਾਰ ਤੁਸੀਂ ਇਹ ਅਪਡੇਟ ਦਿਖਾ ਰਹੇ ਹੋ ਨਾ, ਤੇ ਇੱਕ ਪਹਿਲਾ ਮੇਰਾ ਸਵਾਲ ਹੈ, ਉਹ ਜ਼ਰੂਰ ਇੱਕ ਵਾਰ ਕਰਕੇ ਦਿਖਾਇਓ ਕਿ ਤੁਸੀਂ ਕਹਿੰਦੇ ਹੋ ਦਰਿਆ ਨੇ ਮਚਾ ਦਿੱਤਾ ਤਾਂਡਵ।
ਹਾਂਜੀ
ਉਹ ਲੋਕ ਤੁਹਾਡੀ ਬੜੀ ਅੱਗੇ ਤੋਂ ਅੱਗੇ ਮਸ਼ਹੂਰੀ ਜੀ ਕਰ ਰਹੇ, ਉਹ ਮਾੜੇ ਲਫ਼ਜ਼ ਬੜਾ ਪਿਆਰਾ, ਲੋਕ ਕਹਿੰਦੇ ਸੁਣਨਾ ਜ਼ਰੂਰ ਹੈ।
ਦੋਸਤੋ, ਤੁਸੀਂ ਵੇਖ ਸਕਦੇ ਹੋ ਸਤਲੁਜ ਦਰਿਆ ਦਾ ਤਾਂਡਵ, ਇਸ ਟਾਈਮ ਪੂਰਾ ਨੱਕੋ ਨੱਕ ਦਰਿਆ ਜਿਹੜਾ ਹੈ ਭਰ ਚੁੱਕਾ ਹੈ, ਤੁਸੀਂ ਵੇਖ ਸਕਦੇ ਹੋ।
ਬਾਈ ਜੀ, ਇਹ ਜੀ ਤੁਹਾਡੀ ਗੱਲ ਹੈ ਨਾ, ਇੱਕ ਮੈਂ ਵੀਡੀਓ ਕਾਫੀ ਦੇਖੀ, ਉਹ ਮੇਰੇ ਲੱਗਦਾ ਕੁਰੂਕਸ਼ੇਤਰ ਦੀ ਵੀਡੀਓ ਸੀ ਤੇ ਉਹ ਥੱਲੇ ਤੁਹਾਡੀ ਉਹ ਆਵਾਜ਼ ਉਹਨਾਂ ਲਾਈ ਹੋਈ ਸੀ, ਤੇ ਇਕੱਲੀ ਆਵਾਜ਼ ਨਹੀਂ, ਕਈ ਥਾਵਾਂ ਤੇ ਉਹ ਲਾਈ ਹੋਈ ਹੈ।
ਠੀਕ ਹੈ,
ਪਰ ਇੱਕ ਗੱਲ ਹੋਰ ਹੈ ਕਿ ਜੋ ਫੇਕ ਕੰਮ ਕਰਦੇ ਉਹਨਾਂ ਲਈ ਮਾੜੀ ਹੈ, ਪਰ ਜੋ ਹਾਸੇ ਮਜ਼ਾਕ ਲਈ ਕਰਦੇ ਆ ਉਹਦੇ ਲਈ ਚੰਗੀ ਹੈ।
ਠੀਕ ਹੈ, ਬਹੁਤ ਬਹੁਤ ਔਖੇ। ਹੂੰ ਹਾਂ,
ਤਾਂ ਇਹ ਅੱਜ ਤੁਸੀਂ ਅਪਡੇਟ ਲਗਾਤਾਰ ਦਿਖਾ ਰਹੇ ਹੋ, ਸਵੇਰ ਦਾ ਲੈਵਲ ਤੇ ਹੁਣ ਦੇ ਲੈਵਲ 'ਚ ਕਿੰਨਾ ਕੁ ਫਰਕ ਹੈ?
ਇਹ ਜੋ ਟਾਈਮ ਪੈਂਦਾ ਹੈ ਵਧੀ ਜਾਂਦਾ ਹੈ, ਵਧੀ ਜਾਂਦਾ ਪਾਣੀ ਦਾ ਲੈਵਲ ਜਿਹੜਾ ਹੈ, ਕਿਤੇ ਨਾ ਕਿਤੇ ਜਿਹੜਾ ਸਾਡੇ ਨੀਵਣਾ ਤੱਕ ਪਾਣੀ ਜਿਹੜਾ ਹੈ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਏ, ਕਿਉਂਕਿ ਜਿਹੜੇ ਸਾਡੇ ਵੀਰਾਂ ਭਰਾਵਾਂ ਦੇ ਕਿਸਾਨਾਂ ਦੇ ਜਿਹੜੇ ਫਸਲ ਸੀ, ਝੋਨੇ ਸੀਗੇ, ਉਹਨਾਂ ਦੇ ਉੱਪਰ ਦੀ ਪਾਣੀ ਇਸ ਟਾਈਮ ਜਾ ਰਿਹਾ ਹੈ। ਤੇ ਇੱਧਰ ਆਪਣੇ ਚੜ੍ਹਦੇ ਵਾਲੀ ਸਾਈਡ ਦਾ ਚੜ੍ਹਦੇ ਵਾਲੀ ਸਾਈਡ ਦਾ ਜਿਹੜਾ ਬਹੁਤ ਰਫ਼ਤਾਰ ਨਾਲ ਹੀ ਪਾਣੀ ਇਸ ਟਾਈਮ ਪੂਰਾ ਪੂਰਾ ਚੱਲਿਆ ਹੋਇਆ ਹੈ, ਤੇ ਜਿਹੜਾ ਥਾਂ ਉੱਚਾ ਹੈ ਕਿਉਂਕਿ ਉਹਨਾਂ ਦੇ ਵਿੱਚ ਹੀ ਪਾਣੀ ਜਿਹੜਾ ਪੈਣਾ ਸ਼ੁਰੂ ਹੋ ਗਿਆ।
ਹਾਂਜੀ
ਤੇ ਸਾਡੇ ਵੀਰ ਭਰਾ ਕਈ ਸਾਨੂੰ ਰਾਹ ਵਿੱਚ ਜਿਹੜੇ ਟੱਕਰਿਆ ਨਾ, ਕਹਿੰਦੇ ਸੀ ਪਾਣੀ ਜਿਹੜਾ ਉਤਰਿਆ, ਪਾਣੀ ਉਤਰਿਆ। ਪਾਣੀ ਵੀਰੋ ਨਹੀਂ ਉਤਰਿਆ, ਪਾਣੀ ਵੱਧ ਰਿਹਾ ਹੈ, ਕਿਉਂਕਿ ਜਿੱਦਾਂ ਅਸੀਂ ਪਹੁੰਚਣੇ ਆ ਸਤਲੁਜ ਦਰਿਆ ਦੇ ਕੰਢੇ ਆ ਕੇ ਤੁਹਾਨੂੰ ਦੱਸਦੇ ਆ ਤੇ।
ਇਸੇ ਕਰਕੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੋੜ ਹੈਗੀ ਹੈ ਇੱਥੇ ਆ ਤੇ ਜਾਣਕਾਰੀ ਲੈਣ ਦੀ, ਕਿਉਂਕਿ ਫਿਰ ਅੱਗੇ ਦੱਸੋ ਵੀ ਪਾਣੀ ਘਟਿਆ ਜਾਂ ਵਧਿਆ, ਕਿਉਂਕਿ ਪਤਾ ਤਾਂ ਆਪਾਂ ਨੂੰ ਇੱਥੋਂ ਹੀ ਲੱਗਣਾ।
ਬਿਲਕੁਲ ਜੀ, ਦੇਖ ਕੇ ਲੱਗਦਾ।
ਹਾਂ ਹਾਂ
ਆਪਾਂ ਇਹ ਵੀ ਆਪਾਂ ਗੱਲ ਅੱਜ ਕਲੀਅਰ ਕਰ ਦਈਏ ਕਿ ਇੱਕ ਸਰਕਾਰੀ ਅੰਕੜੇ ਹੁੰਦੇ ਆ, ਆਪਾਂ ਸਰਕਾਰੀ ਅੰਕੜਿਆਂ ਤੇ ਗੌਰ ਨਹੀਂ ਕਰਦੇ।
ਹਾਂ ਬਿਲਕੁਲ
ਉਹਨਾਂ ਟਾਈਮ ਅਸੀਂ ਖਬਰ ਅਪਡੇਟ ਨਹੀਂ ਕਰਦੇ, ਲਾਈਵ ਨਹੀਂ ਕਰਦੇ, ਜਿੰਨਾ ਟਾਈਮ ਇਹ ਸਾਡੀਆਂ ਅੱਖਾਂ ਦੇਖ ਨਹੀਂ ਲੈਂਦੀਆਂ। ਔਰ ਜਦੋਂ ਸਾਨੂੰ ਕਲੀਅਰ ਕੱਟ ਹੋ ਜਾਂਦਾ ਕਿ ਨਹੀਂ ਪਾਣੀ ਵੱਧਦਾ, ਤੇ ਉਦੋਂ ਅਸੀਂ ਅਪਡੇਟ ਦੇ ਦੇ ਦਿੰਦੇ ਆ।
ਬਿਲਕੁਲ। ਹਾਂਜੀ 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 ਇਸ ਤਰ੍ਹਾਂ ਹੀ ਹੋ ਰਿਹਾ ਹੈ।
ਬਿਲਕੁਲ ਸੱਚੀ ਗੱਲ, ਇਦਾਂ ਹੀ ਹੁੰਦਾ ਜੀ।
ਤੇ ਮੈਂ ਤਾਂ ਬੇਨਤੀ ਭਰਾਓ ਇਹੋ ਹੀ ਕਰ ਸਕਦਾ ਕਿ ਜਿਹੜੇ ਸਾਡੇ ਵੀਰ ਭਰਾ ਜਿਹੜੇ ਦੋ ਹਜ਼ਾਰ ਤੇਈ ਦੀਆਂ ਵੀਡੀਓ ਚੱਕ ਤੇ ਪਾਉਂਦੇ ਨੇ ਨਾ, ਕਿ ਮੇਰੇ ਰਿਕਾਰਡਿੰਗਾਂ ਲਾ ਲੈਂਦੇ ਨੇ ਜਾਂ ਵੀਡੀਓ ਚੱਕ ਲੈਂਦੇ ਨੇ, ਤੇ ਬੇਨਤੀ ਤਾਂ ਸਾਡੀ ਇਹੋ ਹੈ ਕਿ ਇੰਨਾ ਵੀ ਨਾ ਡਰਾਓ, ਜਿਹੜੀ ਸੱਚਾਈ ਏ ਉਹ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਏ ਤੇ ਉਹ ਅਸੀਂ ਵੀ ਪਹੁੰਚਾਉਂਦੇ ਰਹਿੰਦੇ ਆ, ਤੇ ਕਿਤੇ ਨਾ ਕਿਤੇ ਉਹਨਾਂ ਤੋਂ ਵੀ ਥੋੜਾ ਜਿਹਾ ਬਚ ਕੇ ਰਹਿਣ ਦੀ ਲੋੜ ਹੈਗੀ ਆ।
ਹਾਂਜੀ, ਉਹ ਸੁਣਾਓ। ਬਚ ਕੇ ਰਹਿਣਾ ਚਾਹੀਦਾ। ਤਾਂ ਢੋਲੀ ਸਾਹਿਬ, ਤੁਸੀਂ ਖੇਤੀਬਾੜੀ ਵੀ ਕਰਦੇ ਹੋ, ਜ਼ਮੀਨ ਦੀ ਤੁਹਾਡੇ ਝੋਨਾ ਵੀ ਬੀਜਿਆ, ਕਿੰਨਾ ਹੁਣ ਦੇਖ ਸਕਦੇ ਕਿ ਇਹ ਪਾਣੀ ਹੈ?
ਹਾਂਜੀ,
ਕੈਮਰਾ ਇੱਧਰ ਮਾਰ ਕੇ ਦਿਖਾਉਣਾ, ਇਹ ਪਾਣੀ ਜੋ ਖੜਾ ਵਾ, ਜੇਕਰ ਪਾਣੀ ਦੇ ਝੋਨਾ ਡੁੱਬ ਜਾਂਦਾ, ਦੋ ਕੁ ਦਿਨ ਡੁੱਬਿਆ ਰਹਿੰਦਾ ਪਾਣੀ ਦੇ ਵਿੱਚ, ਤਾਂ ਫਿਰ ਕਿੰਨਾ ਕੁ ਨੁਕਸਾਨ ਹੁੰਦਾ ਵਾ?
ਝੋਨਾ ਬਚਣਾ ਹੀ ਨਹੀਂ, ਖਤਮ ਹੋ ਜਾਊਗਾ।
ਤੇ ਜੇਕਰ ਇੰਨਾ ਪਾਣੀ ਖੜਾ ਹੈ, ਦੋ ਦਿਨ ਤਿੰਨ ਬਾਅਦ ਉੱਤਰ ਜਾਵੇ ਤੇ ਫਿਰ ਬਚ ਜਾਊਗਾ ਝੋਨਾ?
ਹਾਂ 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 ਫਿਰ ਬਚ ਸਕਦਾ, ਫਿਰ ਬਚ ਜਾਂਦਾ। ਜਿੱਦਾਂ ਪਾਣੀ ਜਿਹੜਾ ਹਾਲੇ ਦੋ ਚਾਰ ਦਿਨ ਇਹਦੇ ਵਿੱਚ ਆਊਗਾ, ਖੜੂਗਾ, ਫਿਰ ਬਾਹਰ ਨਿਕਲ ਜਾਊਗਾ, ਫਿਰ ਝੋਨਾ ਬਚ ਜਾਏਗਾ। ਜੇਕਰ ਇਦਾਂ ਹੀ ਪਾਣੀ ਖੜਾ ਰਹਿ ਗਿਆ, ਫਿਰ ਕਿਤੇ ਨਾ ਕਿਤੇ ਮੁੱਢ ਵੀ ਜਿਹੜੇ ਖਰਾਬ ਹੋਣੇ ਸ਼ੁਰੂ ਰਹੇ, ਹਾਂ ਖਰਾਬ ਹੋ ਜਾਊਗਾ।
ਵੈਸੇ ਤਾਂ ਇਹ ਦੇਖੋ, ਪਾਣੀ ਦਰਿਆ ਦੇ ਵਿੱਚ ਆਇਆ ਹੋਇਆ ਤਾਂ ਕਾਫੀ ਜ਼ਿਆਦਾ ਦਰਿਆ ਸਤਲੁਜ ਨੇ ਕਹਿਰ ਮਚਾਇਆ, ਤਾਂ ਮਨ ਸਾਰਿਆਂ ਦੇ ਉਦਾਸ ਬਹੁਤ ਆ।
ਬਿਲਕੁਲ।
ਕਿੰਨੇ ਵੀ ਸਰੋਤੇ ਜੁੜੇ ਆ, ਦੁਖੀ ਬਹੁਤ ਆ ਸਾਰੇ, ਕਹਿੰਦੇ ਕਿ ਨੁਕਸਾਨ ਬਹੁਤ, ਪਰ ਮਾੜਾ ਮੋਟਾ ਹੱਸਣਾ ਵੀ ਜ਼ਰੂਰੀ ਆ, ਹਾਸਾ ਵੀ ਜ਼ਿੰਦਗੀ ਦਾ ਇੱਕ ਚੀਜ਼ ਆ।
ਹਾਂਜੀ ਹਾਂਜੀ ਹੈਗਾ, ਹਾਂ ਬਿਲਕੁਲ ਹੈਗਾ ਹੈਗਾ ਹੈ।
ਤੇ ਫਿਰ ਮੈਂ ਕਹਿੰਦਾ ਕੋਈ ਮਾੜਾ ਮੋਟਾ ਤੁਸੀਂ ਗਾਉਂਦੇ ਵੀ ਹੋ ਜਾਂ ਕਿੱਦਾਂ, ਕੁਛ ਇਦਾਂ ਦਾ ਮਨੋਰੰਜਨ ਜਾਂ ਤਾਂ ਇੱਕ ਵਾਰ ਜ਼ਰੂਰ ਕਰਦੇ ਹੋ, ਮਾੜਾ ਮੋਟਾ ਜਿਹਾ ਦੇਖ ਲਓ।
ਨਹੀਂ ਨਹੀਂ, ਸਾਡੀ ਸਾਡੀ ਬੇਨਤੀ ਹੈ, ਕਿਉਂਕਿ ਹਾਲਾਤ ਹੀ ਐਦਾਂ ਦੇ ਬਣੇ ਹੋਏ ਨੇ, ਕਿਉਂਕਿ ਸੁਲਤਾਨਪੁਰ ਲੋਧੀ ਵੇਖੋ ਜਾਂ ਫਿਰੋਜ਼ਪੁਰ, ਠੀਕ ਹੈ, ਤੇ
ਨਹੀਂ, ਹਾਲਾਤ ਇਦਾਂ ਦੇ ਹੈਗੇ, ਮੈਂ ਮੈਂ ਸਹਿਮਤ ਹਾਂ। ਲੋਕ, ਇੱਕ ਮਿੰਟ ਜੀ, ਲੋਕ ਕਹਿੰਦੇ ਦੇਖੋ, ਕਹਿੰਦੇ ਥੋੜਾ ਥੋੜਾ ਕਹਿੰਦਾ ਮਾੜਾ ਮੋਟਾ ਹੱਸਣਾ ਜ਼ਰੂਰ ਚਾਹੀਦਾ ਨਾ।
ਹਾਂ
ਤੇ ਗੱਲ ਹੈ ਕਿ ਦੁਖੀ ਹੈ, ਪਰ ਜਦੋਂ ਤੁਹਾਡੀ ਲੋਕਾਂ ਨੇ ਚਿਹਰਾ ਦੇਖ ਲਿਆ ਨਾ, ਤਾਂ ਲੋਕ ਸਵਾਲ ਕਰਨੇ ਕਿ ਕੋਈ ਗੱਲ ਸੁਣਾਈ ਨਹੀਂ ਕੋਈ ਇਹਨਾਂ ਨੇ।
ਕਿਉਂਕਿ ਐਦਾਂ ਨਾ, ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਇਹੋ ਕਰਨਾ, ਜਦੋਂ ਇਹ ਕੰਟਰੋਲ 'ਚ ਹੋ ਗਿਆ, ਠੀਕ ਹੋ ਗਿਆ, ਤੇ ਹਾਂ ਜ਼ਰੂਰ ਜਿੰਨਾ ਕੋ ਅਸੀਂ ਹਾਂ ਹਾਂ ਸੁਣਾਵਾਂਗੇ ਸੁਣਾਵਾਂਗੇ, ਕਿਉਂਕਿ ਹੁਣ ਇਸ ਟਾਈਮ ਦੁੱਖ ਬਹੁਤ ਹੈ, ਠੀਕ ਹੈ।
ਹਾਂਜੀ, ਫੇਰ ਸੁਣਾਓਗੇ? ਫੇਰ ਫੇਰ ਪੱਕਾ ਵਾਦਾ ਫੇਰ ਸੁਣਾਓਗੇ? ਹੋਰ ਕੋਈ ਦਿਲ ਦੀ ਖਾਸ ਗੱਲ ਕਰਨੀ ਚਾਹੋ ਤੁਸੀਂ, ਖਾਸ ਅਪੀਲ ਕਰਨੀ ਚਾਹੋ?
ਹਾਂ ਨਹੀਂ ਬਸ ਠੀਕ ਹੈ। ਵੀਰਾਂ ਭਰਾਵਾਂ ਨੂੰ ਸਾਡੀ ਤਾਂ ਬੇਨਤੀ ਹਮੇਸ਼ਾ ਇਹੋ ਹੁੰਦੀ ਹੈ ਕਿ ਜਿਹੜੇ ਸਾਡੇ ਵੀਰ ਭਰਾ ਨੀਵਣਾਂ ਦੇ ਵਿੱਚ ਹੈਗੇ ਨੇ, ਉਹ ਥੋੜੇ ਬਹੁਤੇ ਚੁਕੰਨੇ ਹੋ ਜਾਵਣ ਤੇ ਬਚਾਅ ਆਦਾ ਜਿਹੜਾ ਸਭ ਤੋਂ ਪਹਿਲਾਂ ਆਦਾ ਬਚਾਅ ਜ਼ਰੂਰ ਕਰੋ।
ਤੇ ਇੱਕ ਢੋਲੀ ਸਾਹਿਬ ਹੋਰ ਗੱਲ ਹੈ ਕਿ ਜੋ ਨੀਵੇਂ ਇਲਾਕੇ ਆ, ਪ੍ਰਸ਼ਾਸਨ ਨੇ ਜਾਣਕਾਰੀ ਨਹੀਂ ਦਿੱਤੀ, ਤਾਂ ਉੱਥੇ ਪਾਣੀ ਜਿੱਦਾਂ ਬੰਨ ਕਮਜ਼ੋਰ ਆ, ਤਾਂ ਉਹਨਾਂ ਨੂੰ ਫਿਰ ਸਮਾਨ ਉੱਥੋਂ ਚੱਕ ਲੈਣਾ ਚਾਹੀਦਾ ਤਾਂ ਜੋ ਉਹਨਾਂ ਦਾ ਬਚਾਅ ਹੋ ਸਕੇ, ਪਾਣੀ ਦਾ ਕਹਿਰ ਨਾ ਹੋਵੇ।
ਹਾਂ ਹਾਂਜੀ ਹਾਂ ਜ਼ਰੂਰ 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 ਆਦਾ ਸਮਾਨ ਚੱਕੋ। ਤੇ ਚਲੋ ਅਸੀਂ ਤਾਂ ਇਹੋ ਬੇਨਤੀ ਕਰਨੇ ਪ੍ਰਮਾਤਮਾ ਅੱਗੇ ਕਿ ਚਲੋ ਇਹ ਜਿਹੜਾ ਸਤਲੁਜ ਦਰਿਆ ਚੱਲ ਰਿਹਾ ਹੈ ਜਾਂ ਬਿਆਸ ਚੱਲ ਰਿਹਾ ਹੈ, ਵੀ ਕਿਤੇ ਨਾ ਕਿਤੇ ਕੰਟਰੋਲ ਹੋ ਜਾਏ ਕਿ ਇੰਨਾ ਜਾਣਾ ਬਚਾਅ ਹੋ ਜਾਵੇ, ਕਿ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਫਸਲਾਂ ਦਾ ਜਾਂ ਘਰਾਂ ਦਾ।
ਬਚਾਅ ਹੋ ਸਕੇ,
ਤੇ ਅਸੀਂ ਤਾਂ ਬੇਨਤੀ ਕਰ ਸਕਨੇ ਆ, ਅਰਦਾਸਾਂ ਕਰ ਸਕਨੇ ਆ, ਰੱਬ ਨੂੰ ਕਹਿ ਸਕਦੇ ਹਾਂ, ਸਾਡੇ ਹੱਥ ਜੋੜ ਕੇ ਬੇਨਤੀ ਏ, ਅਰਦਾਸਾਂ ਜ਼ਰੂਰ ਕਰੋ ਕਿ ਇਹ ਜਿਹੜਾ ਸਤਲੁਜ ਦਰਿਆ ਜਾਂ ਬਿਆਸ ਏ ਕੰਟਰੋਲ ਹੋ ਜਾਏ, ਕਿਉਂਕਿ ਮੈਂ ਵੀਰ ਭਰਾ ਜਿਹੜੇ ਬੰਨ ਹੁਣ ਟੁੱਟਿਆ ਮੈਂ ਰੋਂਦੇ ਵੇਖਿਆ ਤੇ ਕਿਤੇ ਨਾ ਕਿਤੇ ਦੁੱਖ ਏ।
ਬਿਲ ਬਿਲਕੁਲ ਜੀ, ਇੱਕ ਬੰਨ ਟੁੱਟਿਆ ਔਰ ਰੋ ਰਹੇ ਸੀਗੇ ਔਰ ਪਰਮਾਤਮਾ ਨੂੰ ਵੀ ਦੋਸ਼ ਦੇ ਰਹੇ ਸੀ, ਪਰਮਾਤਮਾ ਬਚਾ ਲਾ, ਉਹ ਬਚਾ ਲਾ।
ਹਾਂ ਹਾਂ ਰੋਂਦੇ ਵੇਖਿਆ, ਹਾਂ ਬਚਾ ਲਾ।
ਇਹ ਬੜਾ ਮਨ ਦੁਖੀ ਹੋਇਆ ਜੀ ਉਹ ਵੀਡੀਓ ਦੇਖ ਕੇ ਜੀ।
ਹਾਂ ਹਾਂਜੀ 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 ਇਸੇ ਕਰਕੇ ਅਸੀਂ ਵੀ ਇਹੋ ਗੱਲ ਕਹਿੰਦੇ ਆ ਵੀ ਸਾਡਾ ਵੀ ਮਨ ਦੁਖੀ ਏ।
ਬਹੁਤ ਬਹੁਤ ਢੋਲੀ ਸਾਹਿਬ, ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂ ਹਾਂ ਬਹੁਤ ਬਹੁਤ ਧੰਨਵਾਦ।
ਤਾਂ ਇਹ ਮੇਰੇ ਨਾਲ ਸੀ ਗੁਰਨਾਮ ਢੋਲੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਪਰ ਅਪਡੇਟ ਇਹ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਪਾਣੀ ਦੀ ਜੋ ਅਪਡੇਟ ਇੱਕ ਵਾਰ ਮੈਂ ਤੁਹਾਨੂੰ ਫੇਰ ਦੇ ਦੇਣਾ ਕਿ ਜੋ ਭਾਖੜਾ ਦਾ ਲੈਵਲ ਹੈ ਸੋਲਾਂ ਸੌ ਸੱਤਰ ਦਸ਼ਮਲਵ ਸਤੱਤਰ ਹੈ, ਤੋਂ ਅੱਗੇ ਜੋ ਹਰੀਕੇ ਹੈੱਡ ਤੋਂ ਪਾਣੀ ਤਕਰੀਬਨ ਦੋ ਲੱਖ ਛੱਡਿਆ ਜਾ ਰਿਹਾ ਹੈ, ਜੋ ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ ਦੇ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਤਬਾਹੀ ਮਚਾ ਰਿਹਾ ਔਰ ਪਾਣੀ ਲਗਾਤਾਰ ਵੱਧ ਸਕਦਾ। ਉੱਤੇ ਜੋ ਸਾਡੇ ਭਰੋਸੇਯੋਗ ਸੂਤਰ ਨੇ, ਜੋ ਅੰਕੜਿਆਂ ਤੋਂ ਜਾਣਕਾਰੀ ਆਈ ਹੈ, ਜੋ ਸਾਡੇ ਸੋਰਸਾਂ ਨੇ ਜਾਣਕਾਰੀ ਇਕੱਠੀ ਕੀਤੀ ਹੈ ਕਿ ਹਰੀਕੇ ਹੈੱਡ ਤੋਂ ਵੀਹ ਤੋਂ ਪੱਚੀ ਹਜ਼ਾਰ ਕਿਊਸਕ ਪਾਣੀ ਹੋਰ ਛੱਡਿਆ ਜਾ ਸਕਦਾ, ਜਿਹੜਾ ਕਿ ਫਿਰ ਦੋ ਪੱਚੀ ਹੋ ਜਾਏਗਾ। ਇੱਕ ਪਚਾਸੀ ਸੀ, ਦੋ ਹੋਇਆ ਔਰ ਦੋ ਪੱਚੀ, ਤਾਂ ਫਿਰ ਉੱਥੇ ਕਹਿ ਸਕਦੇ ਹਾਂ ਕਿ ਇੰਨਾ ਵੱਡਾ ਖਤਰਾ ਪੈਦਾ ਹੋ ਜਾਏਗਾ ਜਿਹੜਾ ਬੋਲ ਕੇ ਵੀ ਨਹੀਂ ਦੱਸਿਆ ਜਾ ਸਕਦਾ। ਤਾਂ ਦਰਿਆ ਸਤਲੁਜ ਦਾ ਵੀ ਜਲ ਪੱਧਰ ਲਗਾਤਾਰ ਵੱਧ ਰਿਹਾ। ਜਾਂਦੇ ਜਾਂਦੇ ਤਸਵੀਰਾਂ ਦਿਖਾ ਦਿੰਦੇ ਆ ਇਧਰ ਨੂੰ, ਜਿੱਧਰ ਨਜ਼ਰ ਮਾਰੋਗੇ ਪਾਣੀ ਹੀ ਪਾਣੀ ਹੈ। ਤਾਂ ਤੁਸੀਂ ਕਿਸ ਏਰੀਏ ਤੋਂ ਸਾਡੇ ਨਾਲ ਜੁੜੇ ਹੋ, ਤੁਸੀਂ ਕੀਮਤੀ ਸੁਝਾਅ ਸਾਨੂੰ ਦੇ ਦੇ ਸਕਦੇ ਹੋ ਜਾਂ ਤੁਸੀਂ ਕੀਮਤੀ ਆਪਣੇ ਵਿਚਾਰ ਜ਼ਰੂਰ ਦਿਓ। ਮੇਰੇ ਸਹਿਯੋਗੀ ਕੈਮਰਾਮੈਨ ਸੋਨੂ ਦੇ ਨਾਲ ਹਰਦੀਪ।
ਕਮੈਂਟਾਂ ਦੇ ਵਿੱਚ ਵਿਚਾਰ ਦਿਆ ਕਰੋ ਸਾਨੂੰ, ਕਮੈਂਟਾਂ ਦੇ ਵਿੱਚ ਸਾਨੂੰ ਆਪਣੇ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਕਿ ਸਾਨੂੰ ਪਤਾ ਲੱਗਦਾ ਰਵੇ ਵੀ ਕਿੱਥੇ ਕਿੱਥੇ ਜ਼ਿਆਦਾ ਮਾਰ ਪਈ ਹੋਈ ਏ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।